ਏ ਜੀ ਸੰਗ ਜੀ ਅੱਖ ਲੱਗੀ ਹੋਈ ਸੀ ਅੱਗ ਲੱਗੀ ਨਾਲ ਦੀ ਨਾਂਗਰੇ ਸੀ ਮੁੰਡੇ ਮੋਟਰਸਾਈਕਲ ਲੈ ਕੇ ਗਵਾਵਰੋਲਾ ਇਹੋ ਜਿਹਾ ਆਇਆ ਅੱਗ ਇੰਨੀ ਜਿਆਦਾ ਸੀ ਕੰਟਰੋਲ ਨਹੀਂ ਚੱਕ ਕੇ ਖੇਤ ਚ ਮਾਰਿਆ ਮੁੰਡਿਆਂ ਨੂੰ ਆਹ ਮੋਟਰਸਾਈਕਲ ਜੀ ਇੱਕ ਮੁੰਡੇ ਨਾਲ ਲੈ ਕੇ ਤੇ ਇੱਕੋ ਮੁੰਡੇ ਦੀ লাশ ਪਈ ਹੋਈ ਜਿਹੜਾ ਮੁੰਡਾ ਪੂਰਾ ਸੜ ਕੇ ਖਤਮ ਹੋ ਗਿਆ ਜੀ ਉਹ ਇੱਕ ਮੁੰਡੇ ਨੂੰ ਲੈ ਕੇ ਗਏ ਹੋਏ ਆ ਲੈ ਗਏ ਇਥੋਂ ਬਾਜ਼ਾਰ ਡਾਕਟਰ ਕੋਲੇ ਪਰ ਉਹਦਾ ਵੀ ਕੋਈ ਭਰੋਸਾ ਨਹੀਂਗਾ ਲੈ ਗਏ ਇਥੋਂ ਬਾਜ਼ਾਰ ਡਾਕਟਰ ਕੋਲੇ ਪਰ ਉਹਦਾ ਵੀ ਕੋਈ ਭਰੋਸਾ ਨਹੀਂਗਾ ਆਹ ਮੋਟਾ ਪਤਾ ਮਸਲਾ ਮੈਂ ਇਹਨੂੰ ਮਨਸ਼ਟਾ ਆਪਾਂ ਆਪਰ ਕੋ ਜਲਾ ਆਇਤਾ ਲੈ ਆਣਾ ਕੋਈ ਆ ਗਾਇਦਾ ਚਾਹੀ ਤਾਰੇ ਸਾਡੇ ਉੱਚੇ ਤਾਰੇ ਕੋਈ ਗੱਲ ਕਰਨ ਦੀ ਕੋਈ ਕੋਈ ਵੋਇਟ ਦਿੱਤਾ ਸੌ ਤੋਂ ਵਾਏ ਗੁਰਜੀ ਕੀ ਫਤਿਹ ਸੋ ਸਤਕਾਰਯੋਗ ਭਰਾਓ ਉਸ ਜਗ੍ਹਾ ਤੇ ਮੈਂ ਖੜਾ ਵਾਂ ਇਹ ਜਦੋਂ ਅਮਰੇਸਰ ਤੋਂ ਆਪਾਂ ਹਾਈਵੇ ਤੇ ਆਉਨੇ ਆ ਬਠਿੰਡੇ ਨੂੰ ਜਿਹੜਾ ਰਸਤਾ ਜਾਂਦਾ ਵਾ ਵਿਧਾਨ ਸਭਾ ਹਲਕਾ ਜੀਰਾ ਔਰ ਇਹ ਜਿਹੜਾ ਪਿੰਡ ਆ ਰਟੋਲ ਇੱਥੇ ਕੱਲ ਕੁਦਰਤੀ ਆਫਤ ਕਹਿ ਲੋ ਜਾਂ ਨੁਕਸਾਨ ਕਹਿ ਲੋ ਐਡਾ ਵੱਡਾ ਹਾਸਾ ਹੋਣ ਤੋਂ ਟਲ ਗਿਆ ਔਰ ਨੁਕਸਾਨ ਤੇ ਜਿੱਥੇ ਹੋਇਆ ਹੋਇਆ ਉੱਥੇ ਨੌਜਵਾਨਾਂ ਦੀ ਜਾਨ ਵੀ ਚਲੀ ਗਈ ਔਰ ਇੱਕ ਘਟੋ ਘਟ 2250 ਏਕੜ ਜ਼ਮੀਨ ਜਿਹੜੀ ਆ ਉਹ ਅੱਗ ਦੀ ਲਪੇਟ ਚ ਆ ਗਈ ਔਰ ਇੱਥੇ ਜਿਹੜਾ ਨੁਕਸਾਨ ਹੋਣ ਤੋਂ ਸਭ ਤੋਂ ਵੱਡਾ ਜਿਹੜਾ ਇੱਥੋਂ ਦੇ ਲੋਕਾਂ ਨੇ ਵਿਚਾਰੇ ਨੇ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਬਚਾ ਲਿਆ ਇੱਕ ਫੈਕਟਰੀ ਸੀ ਉੱਥੇ ਅੱਗ ਲੱਗ ਸਕਦੀ ਸੀ ਇੱਕ ਪੈਟਰੋਲ ਪੰਪ ਤੇ ਅੱਗ ਲੱਗ ਸਕਦੀ ਸੀ ਜੇ ਕਿਤੇ ਉਹ ਹਾਸਾ ਹੋ ਜਾਂਦਾ ਤੇ ਪਤਾ ਨਹੀਂ ਇੱਥੇ ਕਿੰਨਾ ਨੁਕਸਾਨ ਹੋਣਾ ਸੀ ਅੱਗ ਵੇਖੋ ਕਿੰਨੀ ਤੇਜ਼ ਸੀ ਵੀ ਹੱਲੇ 24 ਘੰਟੇ ਹੋ ਗਏ ਤੇ ਹੱਲੇ ਤੱਕ ਆ ਵੇਖੋ ਅੱਗ ਚੱਲ ਰਹੀ ਹੈ ਔਰ ਇੱਥੇ ਰੁੱਖਾਂ ਦੇ ਹਾਲਾਤ ਜਿਹੜੇ ਆ ਉਹ ਇਹੋ ਜਿਹੇ ਹੋ ਗਏ ਆ ਦੂਰ ਦੂਰ ਤੱਕ ਕਿ ਸਾਰੇ ਰੁੱਖ ਸੜ ਕੇ ਸਵਾਹ ਹੋ ਗਏ ਆ ਪਰ ਇਥੋਂ ਦੇ ਲੋਕਾਂ ਨੇ ਜਿਹੜਾ ਆਪਣੀ ਜਾਨ ਨੂੰ ਜੋਖਮ 'ਤੇ ਪਾ ਕੇ ਕਿਸੇ ਦੇ ਹੱਥ ਸੜ ਕੇ ਕੇ ਰਦੇ ਮੂੰਹ ਤੇ ਅੱਖ ਪੈ ਗਈ ਪਰ ਮੈਂ ਇੱਕ ਗੱਲ ਸਰਕਾਰ ਤੇ ਪ੍ਰਸ਼ਾਸਨ ਨੂੰ ਪੁੱਛਣੀ ਚਾਹੁੰਦਾ ਕਿ ਭਰਾਓ ਇਹ ਉਹ ਲੋਕ ਆ ਜਿਹੜੇ ਤੁਹਾਨੂੰ ਵੋਟਾਂ ਪਾ ਕੇ ਚੁਣਦੇ ਨੇ ਵਿਧਾਨ ਸਭਾ ਪਾਰਲੀਮੈਂਟ ਤੇ ਭੇਜਦੇ ਨੇ ਅੱਜ ਆਪਾਂ ਇਹਨਾਂ ਦੀ ਸਾਰ ਲੈਣ ਹੀ ਨਹੀਂ ਪਹੁੰਚੇ ਪਰ ਇਹ ਉਹ ਲੋਕ ਨੇ ਜਿਹੜੇ ਟੈਕਸ ਪੇ ਕਰਦੇ ਨੇ ਤੇ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਦੇ ਟੈਕਸ ਦੀਆਂ ਤਨਖਾਹਾਂ ਲੈਂਦੇ ਨੇ ਕਿੱਥੋਂ ਤੱਕ ਜਾਏ ਤੇ ਆ ਕਿ ਅਸੀਂ ਇਹਨਾਂ ਦੀ ਸਾਰ ਨਾਲ ਲਈਏ ਕਿਸਾਨ ਤੇ ਅੱਗੇ ਸਾਰੇ ਪਾਸਿਓਂ ਮਰਿਆ ਪਿਆ ਬਾਰਡਰਾਂ ਤੇ ਤੁਸੀਂ ਨਹੀਂ ਬੰਨ੍ਹ ਦਿੰਦੇ ਐਮਐਸਪੀ ਤੁਸੀਂ ਨਹੀਂ ਲੈਣ ਦਿੰਦੇ ਆ ਆਫਤਾਂ ਰਹਿ ਗਈਆਂ ਸੀ ਕਿ ਆਉਣ ਵਾਲੀਆਂ ਉਹਨਾਂ ਹਫ਼ਤਾ ਨੇ ਵੀ ਮਾਰਤਾ ਇਹਨਾਂ ਨੂੰ ਕਈ ਲੋਕਾਂ ਦੇ ਤੇ ਇਹੋ ਜਿਹੇ ਹਾਲਾਤ ਕੱਲ ਮੈਂ ਇੱਕ ਪਿਓ ਤੇ ਧੀ ਰੋਂਦੇ ਵੇਖ ਰਿਹਾ ਸੀਗਾ ਉਹ ਦੋ ਕਿੱਲੇ ਕਿਤੇ ਕਿੱਲਾ ਜ਼ਮੀਨ ਸੀਗੀ ਵਿਚਾਰਿਆਂ ਦੀ ਉਹ ਵੀ ਕਮਾਈ ਦਾ ਸਾਧਨ ਸੀ ਸਾਰਾ ਹੀ ਛੜ ਗਿਆ ਪਰ ਇਹੋ ਜਿਹੇ ਹਾਲਾਤ ਵੇਖ ਕੇ ਅੱਜ ਮੈਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐ ਜੀ ਪੀ ਸੀ ਨੂੰ ਬੇਨਤੀ ਕਰਨਾ ਚਾਹੁੰਦਾ ਖਾਲਸਾ ਐਡ ਨੂੰ ਬੇਨਤੀ ਕਰਨਾ ਚਾਹੁੰਦਾ ਉਹ NRI ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਔਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ ਇਹਨਾਂ ਦੀ ਸਾਰ ਲਓ ਆਕੇ ਆਪਣੇ ਲੋਕਾਂ ਦੇ ਨਾਲ ਖਲੋ ਆਣ ਕੇ ਅੱਜ ਇਹਨਾਂ ਲੋਕਾਂ ਨੂੰ ਤੁਹਾਡੀ ਜਰੂਰਤ ਆ ਕਈਆਂ ਦੇ 3-4 ਦੇ ਟਰੈਕਟਰ ਹੀ ਸੜ ਗਏ ਤੇ ਕਿਤੇ ਨਾ ਕਿਤੇ ਅੱਜ ਇਹਨਾਂ ਦੇ ਨਾਲ ਖਲੋ ਵੱਡਾ ਦਿਲ ਵਿਖਾ ਕੇ ਆਪਣੇ ਭਰਾਵਾਂ ਦੀ ਸਾਰ ਲਓ ਸਰਕਾਰ ਪ੍ਰਸ਼ਾਸਨ ਜੋ ਮੁਆਵਜ਼ਾ ਇਹਨਾਂ ਦਾ ਬਣਦਾ ਵਾ ਉਹ ਦਵੇ ਕਿਉਂਕਿ ਇੱਥੋਂ ਦੇ ਹਾਲਾਤ ਜਿਹੜੇ ਆ ਉਹ ਆ ਕੇ ਜਿਹੜਾ ਬੰਦਾ ਵੇਖਦਾ ਇੱਕ ਵਾਰੀ ਰੂਹ ਰੋਟ ਦੀ ਆ ਆ ਹਾਲਾਤ ਨੇ ਜਿਹੜੇ ਕਦੀ ਸੋਚਿਆ ਵੀ ਨਹੀਂ ਸੀ ਕਿ ਐਸੇ ਹਾਲਾਤ ਪੈਦਾ ਹੋ ਜਾਣਗੇ ਆ ਰੁੱਖ ਜਿਹੜੇ ਹਰੇ ਭਰੇ ਰੁੱਖ ਸੀ ਉਹ ਸਾਰੇ ਹੀ ਸੜ ਕੇ ਸੁਆਹ ਹੋ ਗਏ ਇਹ ਕਿਤੇ ਨਾ ਕਿਤੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਇਹਨਾਂ ਦੀ ਸਾਰ ਲੈਣੀ ਚਾਹੀਦੀ ਜੇ ਕਿਤੇ ਇਹ ਸੜਕ ਤੋਂ ਅੱਗ ਪਰਲੇ ਬੰਨੇ ਚੱਲ ਜਾਂਦੀ ਤੇ ਨਾਲ ਹੀ ਫੈਕਟਰੀ ਆ ਉੱਥੇ ਵੀ ਨੁਕਸਾਨ ਹੋਣਾ ਸੀ ਗਾੜੀ ਪੈਟਰੋਲ ਪੰਪ ਉੱਥੇ ਨੁਕਸਾਨ ਹੋਣਾ ਸੀ ਸੋ ਕਿਤੇ ਨਾ ਕਿਤੇ ਸਰਕਾਰ ਪ੍ਰਸ਼ਾਸਨ ਇਹਨਾਂ ਦੀ ਸਾਰ ਲਵੇ ਔਰ ਇਹਨਾਂ ਨੂੰ ਮਾਰ ਦਵੇ ਧੰਨਵਾਦ